ਕਿੱਟਾਂ ਦਿੱਤੀਆਂ ਗਈਆਂ ਨੇ ਬੱਚਿਆਂ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਅੱਜ ਸਕੂਲ ਆਫ ਐਮੀਨੈਂਸ ਛਾਜਲੀ ਨੂੰ ਅ, ਬਾਬਾ ਦੀਪ ਸਿੰਘ ਯੁਵਕ ਸੇਵਾਵਾਂ ਕਲੱਬ ਛਾਜਲੀ ਵੱਲੋਂ ਜੋ ਇਹ ਸਪੋਰਟਸ ਕਿੱਟ ਕ੍ਰਿਕਟ ਦੀ ਭੇਂਟ ਕੀਤੀ ਹੈ, ਇਹ ਬਹੁਤ ਵਧੀਆ ਉਪਰਾਲਾ ਹੈ ਤੇ ਇਹਦੇ ਨਾਲ ਡੈਫੀਨੇਟਲੀ ਜਿਹੜਾ ਬੱਚਿਆਂ ਨੂੰ ਖੇਡਾਂ ਪ੍ਰਤੀ ਉਤਸ਼ਾਹ ਮਿਲੂਗਾ। ਤਾਂ ਇਕੱਲਾ ਖੇਡਾਂ ਪ੍ਰਤੀ ਉਤਸ਼ਾਹ ਦੇ ਨਾਲ ਨਾਲ ਜਿਹੜੇ ਬੱਚੇ ਨੂੰ ਉਹ ਮਾੜੀਆਂ ਕੁਰੀਤੀਆਂ ਜਿਵੇਂ ਨਸ਼ਾ ਜਾਂ ਹੋਰ ਕਿਸੇ ਤਰ੍ਹਾਂ ਦੀ ਮਾੜੀ ਸੰਗਤ ਆ, ਉਹ ਤੋਂ ਦੂਰ ਹੋਣਗੇ ਤੇ ਇਹਨਾਂ ਬੱਚਿਆਂ ਨੂੰ ਦੇਖ ਕੇ ਹੋਰ ਦੂਸਰੇ ਜਿਹੜੇ ਬੱਚੇ ਨੇ ਉਹਨਾਂ 'ਚ ਵੀ ਉਤਸ਼ਾਹ ਹੁੰਦਾ। ਇਸੇ ਤਰੀਕੇ ਨਾਲ ਜਿਹੜਾ ਹੈਗਾ ਇਹ ਖੇਡਾਂ ਵੱਲ ਬੱਚਿਆਂ ਦਾ ਜੋ ਰੁਝਾਨ ਹੈ ਉਹ ਵੱਧਦਾ ਹੈ। ਸੋ ਅਸੀਂ ਪੂਰੀ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ, ਸਟਾਫ ਮੈਂਬਰ ਸਾਹਿਬਾਨ ਵੱਲੋਂ, ਆਪਣੇ ਵੱਲੋਂ, ਅ, ਕਲੱਬ ਮੈਂਬਰ ਸਾਹਿਬਾਨ ਦਾ, ਜਿੰਨੇ ਵੀ ਇਹਨਾਂ ਦੇ ਅਹੁਦੇਦਾਰ ਨੇ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਜੋ ਨੇਕ ਕਾਰਜਾਂ 'ਚ ਇਹ ਲੱਗੇ ਹੋਏ ਨੇ, ਪਹਿਲਾਂ ਵੀ ਬਹੁਤ ਸਹਿਯੋਗ ਰਿਹਾ, ਉਹ ਇਸੇ ਤਰੀਕੇ ਨਾਲ ਜਿਹੜਾ ਭਵਿੱਖ ਦੇ ਵਿੱਚ ਵੀ ਇਹ ਸਾਨੂੰ ਸਹਿਯੋਗ ਦਿੰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ ਜੀ।
ਸਰ, ਤੁਹਾਨੂੰ ਕੀ ਲੱਗਦਾ ਮਤਲਬ ਇਹਨਾਂ ਦੇ ਨਾਲ ਹੋਰ ਵੀ ਮਤਲਬ ਜਿਹੜੇ ਜਿਵੇਂ ਸੇਵਾ ਕਰ ਰਹੇ ਨੇ, ਜਿਵੇਂ ਬੂਟਿਆਂ ਦੀ ਕਰਦੇ ਨੇ ਜਾਂ ਹੋਰ ਮਤਲਬ ਆਪ ਦੇਖਿਆ ਜਾਵੇ ਕਹਿੰਦੇ ਭਲਾਈ, ਸੋ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਨੇ ਇਹਨਾਂ ਵੱਲੋਂ ਵੀ, ਹੋਰ ਵੀ ਲੱਗਦਾ ਵੀ ਕਿਵੇਂ ਪਿੰਡ ਪੱਧਰ ਤੇ ਲੋਕਾਂ ਨੂੰ ਜੋੜਨਾ ਚਾਹੀਦਾ ਨਾਲ?
ਬਿਲਕੁਲ ਜੀ, ਮਤਲਬ ਅੱਜ ਇਹ ਸਮੇਂ ਦੀ ਲੋੜ ਹੈ ਕਿ ਜਿੰਨੀਆਂ ਵੀ ਸਾਡੀਆਂ ਕੁਰੀਤੀਆਂ ਨੇ ਉਹਨਾਂ ਦੇ ਉਹਨਾਂ ਦੇ ਅ, ਵਿਰੁੱਧ ਜਿਹੜੀ ਹੈਗੀ ਇੱਕ ਪਿੰਡ ਪੱਧਰ ਤੇ ਜਿਹੜੇ ਉਪਰਾਲੇ ਨੇ ਉਹ ਹੋਣੇ ਚਾਹੀਦੇ ਨੇ, ਚਾਹੇ ਉਹ ਨਸ਼ਾ ਹੈ, ਚਾਹੇ ਉਹ ਮਤਲਬ ਆਪਣਾ ਕਿਸੇ ਪਿੰਡ ਦੀ ਸਫਾਈ ਦਾ ਮੁੱਦਾ ਹੈ ਜਾਂ ਹੋਰ ਕਿਸੇ ਵੀ ਤਰੀਕੇ ਦਾ ਅਨੁਸ਼ਾਸਨ ਬੱਚਿਆਂ ਦੇ ਵਿੱਚ ਪੈਦਾ ਕਰਨ ਦਾ ਮੁੱਦਾ ਹੈ। ਤਾਂ ਇਹ ਅੱਜ ਸਮੇਂ ਦੀ ਲੋੜ ਹੈ ਤੇ ਸਾ- ਲੋਕਾਂ ਨੂੰ ਇਹਦਾ ਸਾਥ ਜਿਹੜਾ ਉਹ ਡੈਫੀਨੇਟਲੀ ਦੇਣਾ ਚਾਹੀਦਾ, ਕਿਉਂਕਿ ਲੋਕ ਸਾਥ ਦੇਣਗੇ ਤਾਂ ਹੀ ਲਹਿਰਾਂ ਬਣਦੀਆਂ ਨੇ ਤੇ ਵੱਡੇ ਪੱਧਰ ਦੇ ਉੱਪਰ ਸਾਨੂੰ ਜਿਹੜੀ ਸਫਲਤਾ ਹੈ ਉਹ ਮਿਲਦੀ ਹੈ। ਬਿਲਕੁਲ ਜੀ, ਬਹੁਤ ਧੰਨਵਾਦ ਹੈ ਇਹਨਾਂ ਦਾ।
ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ, ਕੀ ਹਾਲ ਚਾਲ ਹੈ?
ਵਾਹਿ ਵਧੀਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਇੱਕ ਤਾਂ ਜੇ ਆਪਣੇ ਕਲੱਬਾਂ ਬਾਰੇ ਜਾਣਕਾਰੀ ਸਾਂਝੀ ਕਰ ਦਿਓ, ਕਿਹੜੇ ਕਿਹੜੇ ਤੁਹਾਡੇ ਕਲੱਬ ਨੇ?
ਸਾਡੇ ਬਾਬਾ ਦੀਪ ਸਿੰਘ ਯੁਵਕ ਸੇਵਾ ਕਲੱਬ ਛਾਜਲੀ ਜੀ ਤੇ ਇੱਕ ਲੋਕ ਸੇਵਾ ਕਲੱਬ ਛਾਜਲੀ।
ਹਾਂਜੀ, ਠੀਕ ਹੈ। ਅਗਲੀ ਗੱਲ ਕਰੀਏ ਵੀ ਅੱਜ ਤੁਹਾਡੇ ਵੱਲੋਂ ਕੀ ਕੁਝ ਦਿੱਤਾ ਜਾ ਰਿਹਾ ਹੈਗਾ ਬੱਚਿਆਂ ਨੂੰ, ਤੁਸੀਂ ਅੱਜ ਸਕੂਲ ਦੇ ਵਿੱਚ ਪਹੁੰਚੇ ਹੋਏ ਹੋ?
ਸਾਡੇ ਵੱਲੋਂ ਅੱਜ ਬੈਟ ਬਾਲ ਦੀ ਕਿੱਟ ਦਿੱਤੀ ਜਾ ਰਹੀ ਹੈ ਜੀ।
ਠੀਕ ਹੈ।
ਤੇ ਪਹਿਲਾਂ ਪਿੰਡ 'ਚ ਤਿੰਨ ਵਾਲੀਬਾਲ ਦੀਆਂ ਕਿੱਟਾਂ ਤੇ ਇੱਕ ਹਾਕੀ ਦੀ ਕਿੱਟ ਦਿੱਤੀ ਗਈ ਹੈ ਹਾਕੀ ਖਿਡਾਰੀਆਂ ਨੂੰ।
ਹੂੰ ਠੀਕ ਹੈ ਜੀ। ਜੇ ਅਗਲੀ ਗੱਲ ਕਰੀਏ ਆਪਾਂ ਨਸ਼ਿਆਂ ਨੂੰ ਕਿਵੇਂ ਦੇਖਦੇ ਹੋ, ਜਿਹੜੇ ਅੱਜ ਕੱਲ੍ਹ ਬੱਚੇ ਨਸ਼ਿਆਂ ਦੇ ਵਿੱਚ, ਜੇ ਆਪਾਂ ਕਰੀਏ ਵੀ ਜ਼ਿਆਦਾ ਮੈਡੀਕਲ ਨਸ਼ਾ ਹੋਇਆ ਜਾਂ ਹੋਰ ਨਸ਼ੇ, ਬਹੁਤੇ ਨਸ਼ਿਆਂ ਵੱਲ ਬੱਚੇ ਪਏ ਹੋਏ ਨੇ, ਉਹਨਾਂ ਨੂੰ ਕਿਵੇਂ ਪ੍ਰੇਰਿਤ ਕਰਨਾ ਚਾਹੁੰਦੇ ਹੋ?
ਅਸੀਂ ਕਿੱਟਾਂ ਇਸ ਕਰਕੇ ਹੀ ਵੰਡ ਰਹੇ ਹਾਂ ਜੀ ਵੀ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਵੇ। ਨਸ਼ੇ ਵੀ ਦੋ ਤਰ੍ਹਾਂ ਦੇ ਨੇ, ਇੱਕ ਤਾਂ ਮੋਬਾਇਲ ਦਾ ਨਸ਼ਾ, ਇੱਕ ਦੂਜਾ ਮੈਡੀਕਲ ਨਸ਼ਾ।
ਹੂੰ
ਵੀ ਬੱਚੇ ਜਿਵੇਂ ਨਿੱਕੇ ਨਿੱਕੇ ਬੱਚੇ ਮੋਬਾਇਲ 'ਚ ਵੜ ਗਏ ਅੱਜ ਕੱਲ੍ਹ, ਉਹਨਾਂ ਨੂੰ ਨਾ ਕੋਈ ਖੇਡਣ ਦੀ ਸੁਰਤ ਆ ਨਾ ਕੋਈ ਹੋਰ ਆ। ਵੀ ਸਕੂਲੋਂ ਜਾਂਦੇ ਨੇ, ਮੋਬਾਇਲ 'ਚ ਵੜ ਜਾਂਦੇ ਨੇ। ਤਾਂ ਉਹਨਾਂ ਨੂੰ ਵੀ ਅਸੀਂ ਹੁਣ ਵੀ ਸਕੂਲੋਂ ਜਾਣ ਖੇਡਣ, ਨਾਲੇ ਤਾਂ ਸਰੀਰ ਫਿੱਟ ਰਹੇ, ਨਾਲੇ ਊਂ ਵੀ ਨਿਗਾਹ ਨੁਗਾ ਨਾ ਘਟੇ ਤੇ ਨਸ਼ਿਆਂ ਤੋਂ ਵੀ ਬਚਣਗੇ ਉਹ ਜੀ।
ਠੀਕ ਹੈ।
ਤੇ ਸਾਡੇ ਅਨੂ ਕੁਮਾਰ ਡਾਇਰੈਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜੋ ਸਾਡੇ ਵੀ ਸਹਾਇਤਾ ਕਰਦੇ ਨੇ ਬਹੁਤ ਜ਼ਿਆਦਾ ਕਲੱਬਾਂ ਦੀ ਆ, ਫੰਡ ਫੁੰਡ ਪਾਉਂਦੇ ਨੇ। ਤੇ ਸਾਡੇ ਅਮਨੀਤ ਸਰ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਤੇ ਇੱਕ ਤੁਹਾਡੇ ਵੱਲੋਂ ਮਤਲਬ ਜੇ ਆਪਾਂ ਗੱਲ ਕਰੀਏ, ਤੁਹਾਡੇ ਨਾਲ ਕੋਈ ਤੁਹਾਨੂੰ ਸੇਵਾ ਦੇਣੀ ਚਾਹੁੰਦਾ ਹੈਗਾ, ਕਿਸ ਤਰ੍ਹਾਂ ਦੀ ਕੋਈ?
ਸਾਡੇ ਕਲੱਬ ਨਾਲ ਜੇ ਕੋਈ ਜੁੜਨਾ ਚਾਹੁੰਦਾ ਜਾਂ ਸੇਵਾ ਦਾ, ਅ, ਕਰਨੀ ਚਾਹੁੰਦਾ ਹੈਗਾ ਤਾਂ ਸਾਡੇ ਨੰਬਰ ਨੇ ਜੀ ਬਿਆਸੀ ਤਿਰਾਸੀ ਚੁਰਾਨਵੇਂ ਚੌਂਹਠ ਚੁਤਾਲੀ ਤੇ ਨੜਿਨਵੇਂ ਇੱਕ ਪੰਜਾਹ ਬਾਰਾਂ ਚਾਰ ਸੌ ਤਰਤਾਲੀ।
ਤੇ ਮਤਲਬ ਹੋਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪਿੰਡ ਵਾਸੀ ਆ ਜਿਹੜੇ ਤੁਹਾਡੇ ਨਾਲ ਜੁੜਨਾ ਚਾਹੁੰਦੇ ਨੇ?
ਅ, ਜ- ਪਿੰਡ ਵਾਸੀਆਂ ਨੂੰ ਬੇਨਤੀ, ਵੱਧ ਤੋਂ ਵੱਧ ਜੁੜੋ ਵੀ ਆਪਾਂ ਪਿੰਡ ਦੀ ਸਾਫ਼ ਸਫਾਈ ਤੇ ਹੋਰ ਬੱਚਿਆਂ ਨੂੰ ਨਸ਼ੇ ਪੱਤੇ ਤੋਂ ਦੂਰ ਕਰੀਏ ਤੇ ਹੋਰ ਵੱਧ ਤੋਂ ਵੱਧ ਚੰਗੇ ਕੰਮ ਕਰੀਏ। ਜਿਵੇਂ ਸਾਡੀ ਸੋਚ ਹੈ ਵੀ ਜੇ ਸਾਡੇ ਨਾਲ ਪਿੰਡ ਜੁੜੇ, ਫੰਡ ਇਕੱਠਾ ਕਰਕੇ ਵਧੀਆ ਗਰੀਬ ਕੁੜੀਆਂ ਦੀਆਂ ਵਿਆਹ ਸ਼ਾਦੀ ਕੀਤੀ ਜਾਵੇ ਵੀ ਕਲੱਬ ਵੱਲੋਂ।
ਅਹ ਹਾਂਜੀ ਸਰ, ਅੱਜ ਸਕੂਲ 'ਚ ਬੱਚਿਆਂ ਨੂੰ ਕਿੱਟਾਂ ਦਿੱਤੀਆਂ ਗਈਆਂ ਨੇ ਇਹਨਾਂ ਵੱਲੋਂ, ਲੋਕ ਭਲਾਈ ਕਲੱਬ ਵੱਲੋਂ, ਅਹ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਦੀਪ ਸਿੰਘ ਅ, ਯੁਵਕ ਸੇਵਾਵਾਂ ਕਲੱਬ ਛਾਜਲੀ ਦਾ, ਜਿਨ੍ਹਾਂ ਨੇ ਸਾਡੇ ਵਿਦਿਆਰਥੀਆਂ ਨੂੰ ਕ੍ਰਿਕਟ ਕਿੱਟਾਂ ਦ- ਅ, ਵੰਡੀਆਂ। ਇਹਦੇ ਨਾਲ ਬੱਚਿਆਂ ਦੀ ਖੇਡਾਂ ਪ੍ਰਤੀ ਰੁਚੀ ਹੋਰ ਜ਼ਿਆਦਾ ਡਿਵੈਲਪ ਹੋਊਗੀ। ਵੈਸੇ ਵੱਖ-ਵੱਖ ਖੇਤਰ ਤੇ ਅਸੀਂ ਕੰਮ ਕਰ ਰਹੇ ਹਾਂ, ਤਾਂ ਇਹਦੇ ਨਾਲ ਜਿਹੜਾ ਪਿੰਡ ਵੱਲੋਂ ਸਾਨੂੰ ਸਹਿਯੋਗ ਦਿੱਤਾ ਜਾ ਰਿਹਾ, ਇਹ ਅਸੀਂ ਧੰਨਵਾਦੀ ਹਾਂ ਸਮੁੱਚੇ ਪਿੰਡ ਦੇ ਤੇ ਕਲੱਬ ਦੇ ਵੀ ਇਹਨਾਂ ਨੇ ਵੀ ਸਾਡੇ ਨਾਲ ਜਿਹੜਾ ਮੋਢਾ ਨਾਲ ਮੋਢਾ ਲਾ ਕੇ ਚੱਲਣ ਦੀ ਜਿਹੜੀ ਅ, ਪ੍ਰਣ ਲਿਆ ਹੈ, ਤਾਂ ਇਹਦੇ ਨਾਲ ਪਿੰਡ ਦਾ ਤੇ ਸਕੂਲ ਦਾ ਨਾਮ ਹੈ ਜਿਹੜਾ ਹੋਰ ਜ਼ਿਆਦਾ ਉੱਚਾ ਹੋਊਗਾ ਜੀ।
ਠੀਕ ਹੈ ਜੀ। ਤੇ ਨਸ਼ਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਅੱਜ ਕੱਲ੍ਹ ਬੱਚੇ ਨਸ਼ਿਆਂ ਦੇ ਵਿੱਚ ਜ਼ਿਆਦਾ ਡੁੱਬੇ ਹੋਏ ਨੇ, ਨਵੀਂ ਪੀੜ੍ਹੀ ਹੈ ਜਿਹੜੀ ਅੱਜ ਕੱਲ੍ਹ ਜਿਵੇਂ ਆਪਾਂ ਕਹੀਏ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਅ, ਮੈਨੂੰ ਲੱਗਦਾ ਕਿ ਜਿਹੜਾ ਸਾਡਾ ਸਮਾਜ ਹੈ, ਅੱਜ ਨਸ਼ਾ ਹਰ ਇੱਕ ਘਰ ਤੱਕ, ਹਰ ਇੱਕ ਪਰਸਨ ਤੱਕ ਪਹੁੰਚ ਗਿਆ, ਤਾਂ ਬ- ਇਹ ਵੀ ਨਹੀਂ ਉਹ ਨਸ਼ੇ ਜਿਹੜੇ ਅ, ਜਾਨਲੇਵਾ ਹੁੰਦੇ ਨੇ, ਤਾਂ ਵੱਖ-ਵੱਖ ਥਾਂ ਤੇ ਦੇਖਣ ਨੂੰ ਮਿਲਦਾ ਹੈ ਕਿ ਛੋਟੇ-ਛੋਟੇ ਬੱਚੇ ਇੰਨੇ ਜ਼ਹਿਰੀਲੇ ਨਸ਼ੇ, ਜਿਸ ਤਰ੍ਹਾਂ ਸਮੈਕ, ਚਿੱਟਾ, ਕਿੰਨੇ ਹੀ ਨਸ਼ੇ ਨੇ ਜਿਨ੍ਹਾਂ ਨਾਲ ਬੱਚਿਆਂ ਦੀਆਂ ਜਾਨਾਂ ਜਾ ਰਹੀਆਂ ਨੇ। ਤਾਂ ਇਹ ਜਿਹੜੇ ਉਪਰਾਲੇ ਨੇ, ਜਿਹੜਾ ਸਮੁੱਚੇ ਪਿੰਡ ਜਿਵੇਂ ਛਾਜਲੀ ਅ, ਪਿੰਡ ਹੈ ਜਿਹੜੀ ਇੰਨੀ ਸੋਹਣੀ ਪਹਿਲ ਕਰ ਰਿਹਾ ਕਿ ਬੱਚਿਆਂ ਨੂੰ ਖੇਡਾਂ ਵੱਲ ਲਾਇਆ ਜਾਵੇ, ਜਿਸ ਤਰ੍ਹਾਂ ਅ, ਕਈ ਟੂਰਨਾਮੈਂਟ ਨੇ ਜਿਹੜੇ ਇੱਥੇ ਪਿੰਡ 'ਚ ਕਰਾਏ ਗਏ ਜਾਂ ਹੋਰ ਜਿਵੇਂ ਵੱਖ-ਵੱਖ ਥਾਂ ਤੇ ਲੈਕਚਰ ਕਰਨੇ, ਤਾਂ ਇਹਦੇ ਨਾਲ ਬੱਚਿਆਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਸਾਡਾ ਸਮਾਜ ਨੂੰ ਜਿਹੜਾ ਇਹ ਘੁਣ ਵਾਂਗੂ ਖਾ ਰਿਹਾ ਤੇ ਇਹਨੂੰ ਸਭ ਕੰਟਰੋਲ ਕੀਤਾ ਜਾਵੇ ਤਾਂ ਹੀ ਅਸੀਂ ਆਪਦੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹਨੂੰ ਬਚਾ ਸਕਦੇ ਹਾਂ। ਨਹੀਂ ਇਹ ਸਮਾਂ ਨਾ ਆਵੇ ਕਿ ਅਸੀਂ ਮਾਂ-ਬਾਪ ਨੇ ਜਿਹੜੇ ਆਪਦੇ ਬੱਚਿਆਂ ਦੀਆਂ ਅਰਥੀਆਂ ਉਹ ਮੋਢਿਆਂ ਤੇ ਚੱਕਣ। ਇਹ ਤੋਂ ਚੰਗਾ ਕਿ ਬੱਚਿਆਂ ਦੇ ਮੈਡਲ ਨੇ ਜਿਹੜੇ ਉਹ ਮੋਢਿਆਂ ਤੇ ਚੱਕ ਕੇ ਜਿਹੜੇ ਨੇ ਉਹ ਪਿੰਡ 'ਚ ਘੁਮਾਏ ਜਾਣ ਤੇ ਨਾਂ ਰੋਸ਼ਨ ਹੈ ਜਿਹੜਾ ਉਹ ਹੋਵੇ।
ਠੀਕ ਹੈ ਜੀ, ਧੰਨਵਾਦ।